Jagraon ਵਿੱਚ ਵੱਡੀ ਵਾਰਦਾਤ ਹੋਈ ਹੈ, ਜਿੱਥੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਪਿੰਡ ਡੱਲਾ ਦੇ ਵਿੱਚ ਕੁਝ ਨੌਜਵਾਨਾਂ ਨੇ ਨਿਰਮਲ ਸਿੰਘ ਨਾਂ ਦੇ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਹਮਲਾਵਰਾਂ ਨੇ ਨਿਰਮਲ ਸਿੰਘ ਦੀਆਂ ਦੋਵੇਂ ਲੱਤਾਂ ਅਤੇ ਇੱਕ ਬਾਂਹ ਨੂੰ ਬੁਰੀ ਤਰ੍ਹਾਂ ਨਕਾਰਾ ਕਰ ਦਿੱਤਾ ਹੈ। ਜਗਰਾਉਂ ਦੇ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਪੀੜਤ ਨਿਰਮਲ ਸਿੰਘ ਦੇ ਮਾਤਾ ਸਰਬਜੀਤ ਕੌਰ ਨੇ ਦੱਸਿਆ ਹੈ ਕਿ ਉਹਨਾਂ ਨੂੰ ਲੰਘੀਆਂ ਪੰਚਾਇਤੀ ਚੋਣਾਂ ਦੇ ਵਿੱਚ ਵੋਟਾਂ ਨਾ ਪਾਉਣ ਦਾ ਖਾਮਿਆਜ਼ਾ ਭੁਗਤਣਾ ਪਿਆ ਹੈ। ਪੀੜਤ ਦੀ ਮਾਤਾ ਨੇ ਪੁੱਤ ਤੇ ਹਮਲਾ ਕਰਨ ਵਾਲੇ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਇਹ ਮੁੰਡਾ ਮੇਰਾ ਨਾ, ਇਹਨਾਂ ਨੇ ਪੱਥਰ ਲਾਉਣ ਲੱਗਣਾ ਸੀ ਮੇਰੇ ਦਿਓਰ ਨੇ। ਉਹ ਮੁੰਡੇ ਦੇ ਨਾਲ ਇਹ ਮਜਬੀਆਂ ਵਿਹੜੇ ਗਿਆ, ਉਧਰ ਗਿਆ ਮੁੰਡਾ, ਚਿੱਟੇ ਨਾਲ ਰੱਜੇ ਵੇ ਸੀ ਮੁੰਡੇ, ਸੱਤ ਜਾਣੇ ਸੀਗੇ, ਚਾਰ ਜਾਣਿਆਂ ਨੇ ਕਟਾਈ ਕੀਤੀ, ਤਿੰਨ ਜਾਣੇ ਮੁੰਡੇ ਪਿੱਛੇ ਖੜੇ ਸੀ। ਮੁੰਡੇ ਦਾ ਨਾਲੇ ਲੁੱਟ ਖੋਹ ਕੀਤੀ, ਚੈਨੀ ਲਾਹੀ, ਫੋਨ ਫੜਿਆ, ਪੈਸੇ ਕੱਢੇ ਇਹਨਾਂ ਨੇ, ਨਾਲੇ ਮੇਰੇ ਮੁੰਡੇ ਦੀ ਕਟਾਈ ਕੀਤੀ ਦੁਬਾਰੇ। ਉਹ ਸ਼ਰਤ ਪਈ ਵੀ ਸੀਗੀ ਤੇ ਉਹ ਸ਼ਰਤ ਤੇ ਵੀ ਦੇਖ ਲਾ ਉਹਨਾਂ ਨੇ, ਉਹ ਆਏ ਨਹੀਂ ਡਰੇ ਵੀ ਸਾਡੀ ਸ਼ਰਤ ਪਈ ਆ, ਅਸੀਂ ਇਹ ਨਾ ਕਰੀਏ। ਦੁਬਾਰੇ ਮੇਰਾ ਮੁੰਡਾ ਉਹਨਾਂ ਨੇ ਜਾਣੀ ਕਿ ਕੁੱਟਿਆ। ਉਹਨਾਂ ਕੋਲੇ ਆਹ ਸੀਗੇ ਆਪਣੇ ਰਾੜਾਂ ਸੀਗੀਆਂ ਇਹਨਾਂ ਕੋਲੇ, ਬੈਸਬਾਲ ਤੇ ਰਾੜਾਂ। ਚੌਂ ਮੁੰਡਿਆਂ ਨੇ ਮੇਰਾ ਮੁੰਡਾ ਕੁੱਟਿਆ, ਮੋਬਾਈਲ ਵੀ ਖੋਇਆ, ਚੈਨੀ ਵੀ ਲਾਹੀ, ਪੈਸੇ ਵੀ ਜੇਬ ਚੋਂ ਕੱਢੇ ਉਹਨਾਂ ਨੇ।
ਕੀ ਆ ਮੁੰਡਾ ਦੇ ਕੋਈ?
ਮੁੰਡੇ ਦਾ ਨਾਂ ਇੱਕ ਦਾ ਤਾਂ ਨਾਂ ਧੱਤੂ ਕਹਿੰਦੇ ਆ, ਦੀਪ ਆ। ਇੱਕ ਚੰਦ ਦਾ ਭਤੀਜਾ ਵਾ, ਉਹ ਜੋਤ ਕਹਿੰਦੇ ਆ, ਬਲਵੀਰ ਸਿੰਘ ਦਾ ਮੁੰਡਾ ਵਾ। ਇੱਕ ਮੁੰਡਾ ਹੈਗਾ ਉਹ ਪੱਪੂ, ਪੱਪੂ ਕਹਿੰਦੇ ਆ, ਉਹਦਾ ਹੈਗਾ ਜੋਤ ਸਿੰਘ, ਖਨੀ ਦੀਪ ਸਿੰਘ ਆ ਉਹਦਾ ਮੁੰਡੇ ਦਾ ਨਾਮ ਮੈਨੂੰ ਹੈ, ਗੁਰਦੀਪ ਸਿੰਘ ਆ। ਤੇ ਇੱਕ ਹੈਗਾ ਕੋਠਿਆਂ ਦਾ ਮੁੰਡਾ, ਮਮਟ ਮੁਮਟ ਕਹਿੰਦੇ ਆ ਉਹਨੂੰ, ਤੇ ਦੂਜੇ ਤਿੰਨ ਪਿੱਛੇ ਆ।
ਪਰਚਾ ਦਰਜ ਹੋ ਚੁੱਕਿਆ ਜੀ?
ਹਾਂ, ਪਰਚਾ ਹੋ ਚੁੱਕਿਆ ਜੀ ਸਾਡਾ। ਤੇ ਮੁੰਡਾ ਮੇਰਾ ਠੀਕ ਨਹੀਂ ਸੀਗਾ, ਬਿਆਨ ਲੈਣ ਆਉਂਦੇ ਸੀ, ਬਿਆਨ ਬੱਚੇ ਤੋਂ ਦਿੱਤੇ ਨਹੀਂ ਸੀ ਜਾਂਦੇ। 72 72 ਘੰਟੇ ਵਾਲੇ ਟੀਕੇ ਲੱਗੇ, ਚਾਰ ਚਾਰ ਉਂਗਲਾਂ ਤੋਂ ਇਹਨਾਂ ਨੇ ਲੱਤ ਦੀ ਮੇਰੀ ਹੱਡੀ ਭੋਰੀ ਆ ਬੱਚੇ ਦੀ। ਬੱਚਾ ਬਹੁਤ ਕੁੱਟਿਆ, ਪਿਓ ਵੀ ਹੈ ਨਹੀਂਗਾ। ਮੈਂ ਤਾਂ ਉਹਨਾਂ ਨੂੰ ਪਿਓ ਮਾਂ ਪਿਓ ਬਣਾ ਕੇ ਮੈਂ ਰਾਜੀਨਾਮੇ ਕਰਵਾਏ ਸੀ ਚੰਦ ਹੋਣਾ ਤੋਂ। ਗਾਗੀ ਮੈਂਬਰ ਵੀ ਸੀ, ਚੰਦ ਸਰਪੰਚ ਵੀ ਸੀਗਾ। ਇਹਨਾਂ ਨੇ ਸਾਰੇ ਮੂਹਰੇ ਹੋ ਕੇ ਮੇਰੇ ਰਾਜੀਨਾਮੇ ਕੀਤੇ ਆ ਤੇ ਸ਼ਰਤ ਵੀ ਪਾਈ ਆ ਮੁੰਡਿਆਂ ਨੇ। ਦੁਬਾਰੇ ਫੇਰ ਮੁੰਡਾ ਕੁੱਟਿਆ, ਸਾਨੂੰ ਪਿੰਡ ਨਹੀਂ ਵੜਨ ਦਿੰਦੇ ਇਹ। ਮੈਂ ਇਨਸਾਫ ਦੀ ਮੰਗ ਕਰਦੀ ਹਾਂ। ਬੱਚੇ ਦੀਆਂ ਦੇਖੋ ਲੱਤਾਂ ਕਿਵੇਂ ਤੋੜੀਆਂ। ਹੁਣ ਉਹੀ ਨਾ ਗਾਗੀ ਨਾ ਚੰਦ ਪਤਾ ਲੈਣ ਵੀ ਨਹੀਂ ਆਏ ਮੇਰੇ ਬੱਚੇ ਦਾ।
ਉੱਥੇ ਹੀ ਪਿੰਡ ਡੱਲਾ ਦੇ ਸਰਪੰਚ ਗੋਪਾਲ ਸਿੰਘ ਪਾਲੀ ਨੇ ਪੀੜਤ ਨਿਰਮਲ ਸਿੰਘ ਤੇ ਹਮਲੇ ਦੀ ਨਿੰਦਾ ਕੀਤੀ ਹੈ। ਉਸ ਨੇ ਕਿਹਾ ਕਿ ਪੰਚਾਇਤੀ ਚੋਣਾਂ ਦੇ ਵਿੱਚ ਵਿਰੋਧੀਆਂ ਨੂੰ ਮਿਲੀ ਹਾਰ ਦੇ ਚੱਲਦਿਆਂ ਇਸ ਘਿਨੌਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਰਪੰਚ ਗੋਪਾਲ ਸਿੰਘ ਨੇ ਪੀੜਤ ਨੂੰ ਇਨਸਾਫ ਦਿਵਾਉਣ ਅਤੇ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਹੈ।
ਇਹਨਾਂ ਦੀ ਆਪਸ ਵਿੱਚ ਲੜਾਈ ਸੀ ਕੋਈ ਪੁਰਾਣੀ ਚੱਲ ਰਹੀ ਕੋਈ ਅੱਧੀ ਕੁ। ਮੈਂ ਪੁੱਛਿਆ ਹੁਣ ਵੋਟਾਂ ਨੂੰ ਕਹਿ ਕੇ ਕਹਿ ਰਹੇ ਆ ਵੀ ਹਨਾ ਵੀ ਇਹਨਾਂ ਰੰਜਿਸ਼ ਕੋਈ ਸੀਗੀ।
ਇਹਨਾਂ ਨਾਲ ਜੋ ਵੀ ਹੋਇਆ ਵਾ, ਜ਼ਿੰਮੇਵਾਰ ਵਿਅਕਤੀ ਹੋਣ ਦੇ ਨਾਤੇ ਬਹੁਤ ਮਾੜਾ ਹੋਇਆ, ਕਿਉਂਕਿ ਦੋ ਜਿਹੜੀਆਂ ਬਾਂਹ, ਇੱਕ ਬਾਂਹ ਟੁੱਟੀ ਆ ਮੁੰਡੇ ਦੀ, ਇੱਕ ਦੋ ਲੱਤਾਂ ਟੁੱਟੀਆਂ। ਬਹੁਤ ਹੀ ਜੇ ਕਹਿ ਦਈਏ ਘਿਨਾਉਣੀ ਹਰਕਤ ਹੋਈ ਆ, ਕਿਉਂਕਿ ਇਹ ਪਿੰਡ ਦੇ ਵਿੱਚ ਕਿਸੇ ਪਿੰਡ 'ਚ ਵੀ ਹੋਣਾ ਇਹ ਬਹੁਤ ਗਲਤ ਆ। ਬਦਮਾਸ਼ੀ ਨੂੰ ਇੱਕ ਸ਼ਹਿ ਦੇਣੀ ਕਹਿ ਦਿੰਦੇ ਆ, ਜੇ ਕਿਸੇ ਕੋਈ ਵੀ ਰਾਜਨੀਤਿਕ ਲੀਡਰ ਇਹ ਕਰਵਾ ਰਿਹਾ ਹਨਾ, ਮੈਂ ਇਹਨੂੰ ਘਿਨਾਉਣੀ ਹਰਕਤ ਕਹੂੰਗਾ ਵੀ ਜਿਹੜੇ ਵੀ ਇਹਦੇ ਸੱਟਾਂ ਲੱਗੀਆਂ ਉਹਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ। ਜਿਹੜੀ ਵੀ ਕਾਰਵਾਈ ਬਣਦੀ ਆ, ਮੈਂ ਪੁਲਿਸ ਨੂੰ, ਮੈਨੂੰ ਉਹਨਾਂ ਤੇ ਉਮੀਦ ਵੀ ਆ ਕਿ ਬਣਦੀ ਕਾਰਵਾਈ ਕਰਨਗੇ। ਜਿਹੜੀ ਜਿਹੜੀ ਉਹਨਾਂ ਨੇ ਜਿਵੇਂ ਜਿਵੇਂ ਬਿਆਨ ਲਿਖਾਏ ਆ ਅਤੇ ਜਿਹੜੇ ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਵਾ, ਜਿਹੜੀ ਪੁਲਿਸ ਵੱਲੋਂ ਆ ਤੇ ਜਿਹੜਾ ਜੱਜ ਸਾਹਿਬ ਉਹ ਸੁਣਾਉਣਗੇ। ਇਹ ਜੀ ਚਲੋ ਸਰਬਸੰਮਤੀ ਨਹੀਂ, ਚਲੋ ਲੋਕਤੰਤਰ ਆ ਜਾਂ ਵੋਟਾਂ ਵੀ ਕੋਈ ਮਾੜੀ ਗੱਲ ਨਹੀਂ ਹੈਗੀ, ਜੇ ਪੈ ਗਈਆਂ ਇੱਕ ਨੇ ਬਣਨਾ ਇੱਕ ਨੇ ਹਰਨਾ ਜੀ, ਕਿਉਂਕਿ ਦੋ ਭਲਵਾਨ ਜੇ ਭਿੜਦੇ ਆ ਇੱਕ ਨੇ ਹਰਨਾ ਤਾਂ ਹੁੰਦਾ ਹੀ ਹੈ, ਪਰ ਜੇ ਰੰਜਿਸ਼ਾਂ ਰੱਖ ਕੇ ਆਪਾਂ ਇਹੀ ਪਿੰਡ ਦੇ ਵਿੱਚ ਕੰਮ ਕਰਵਾਈ ਜਾਵਾਂਗੇ ਬਹੁਤ ਗਲਤ ਆ, ਜਿਹੜੇ ਕਿ ਹੋਣੇ ਨਹੀਂ ਚਾਹੀਦੇ।
ਉੱਥੇ ਜਾਂਚ ਅਧਿਕਾਰੀ ਸੁਲੱਖਣ ਸਿੰਘ ਨੇ ਆਖਿਆ ਕਿ ਉਹਨਾਂ ਨਿਰਮਲ ਸਿੰਘ ਦੇ ਬਿਆਨ ਕਲਮਬੱਧ ਕਰ ਲਏ ਨੇ। ਉਹਨਾਂ ਕਿਹਾ ਕਿ ਮੁਲਜ਼ਮਾਂ ਦੇ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਪੱਤਰਕਾਰ ਕੁਲਦੀਪ ਸਿੰਘ ਲੋਹਟ ਅਤੇ ਭੁਪਿੰਦਰ ਸਿੰਘ ਦੀ ਰਿਪੋਰਟ।
ਇਹ ਜੀ 26/2/2025 ਨੂੰ ਪਿੰਡ ਡੱਲੇ ਨਿਰਮਲ ਸਿੰਘ ਦੀ ਪਿੰਡ ਦੇ ਮੁੰਡਿਆਂ ਲਈ ਕੁੱਟਮਾਰ ਕੀਤੀ ਗਈ ਸੀਗੀ ਤੇ ਉਹ ਇੱਥੇ ਅੱਜ ਸਿਵਲ ਹਸਪਤਾਲ ਜਗਰਾਉਂ ਦਾਖਲ ਹੈ, ਇਹਦਾ ਇਲਾਜ ਚੱਲ ਰਿਹਾ ਇੱਥੇ। ਇਹਨਾਂ ਦਾ ਅੱਜ ਬਿਆਨ ਲਿਖ ਲਿਆ ਤੇ ਉਹਨਾਂ ਤੇ ਜਿਹੜਾ ਬਣਦੀ ਕਾਰਵਾਈ ਕਰਾਂਗੇ ਜੀ। ਇਹ ਅਜੇ ਪਹਿਲਾਂ ਅਸੀਂ ਪਹਿਲੇ ਦਿਨ ਵੀ ਬਿਆਨ ਲੈਣ ਆਏ ਸੀਗੇ, ਉਦੋਂ ਇਹ ਕਹਿੰਦੇ ਵੀ ਮੇਰੇ ਸੱਟਾਂ ਲੱਗਣ ਕਰਕੇ ਤੇ ਦਵਾਈ ਦਾ ਨਸ਼ਾ ਹੋਣ ਕਰਕੇ ਵੀ ਮੈਂ ਬਿਆਨ ਨਹੀਂ ਦੇ ਸਕਦਾ।
ਅਨਫਿਟ ਸੀ।
ਉਸ ਤੋਂ ਬਾਅਦ ਫਿਰ ਇਹਨਾਂ ਨੂੰ ਦੋ ਤਿੰਨ ਵਾਰ ਫੋਨ ਤੇ ਪੁੱਛਿਆ, ਉਦੋਂ ਵੀ ਇਹਨਾਂ ਨੇ ਇਹੀ ਗੱਲ ਕਹੀ ਵੀ ਹਲੇ ਬਿਆਨ ਨਹੀਂ ਦੇ ਸਕਦੇ। ਪਰਸੋਂ ਫਿਰ ਇਹਨਾਂ ਤੋਂ ਆ ਕੇ ਪੁੱਛਿਆ ਸੀਗਾ ਜੀ, ਤੇ ਉਦੋਂ ਵੀ ਇਹਨਾਂ ਨੇ ਇਹੀ ਗੱਲ ਕਹੀ ਵੀ ਅਸੀਂ ਹਲੇ ਬਿਆਨ ਨਹੀਂ ਦੇ ਸਕਦੇ। ਕੱਲ ਅਸੀਂ ਹੋਰ ਕਿਸੇ ਕੰਮ 'ਚ ਬੰਦੇ ਜੇਲ੍ਹ ਛੱਡਣ ਗਏ ਸੀਗੇ ਤੇ ਤਾਂ ਨਹੀਂ ਲਿਖਿਆ ਗਿਆ, ਅੱਜ ਇਹਨਾਂ ਦਾ ਬਿਆਨ ਲਿਖ ਲਿਆ ਜੀ। ਸੱਟਾਂ ਕਾਫੀ ਹਾਂਜੀ, ਲੱਤਾਂ ਦੋਨੇ ਲੱਤਾਂ ਤੇ ਪਲਾਸਟਰ ਲੱਗਿਆ ਹੋਇਆ ਤੇ ਬਾਹਾਂ ਤੇ ਵੀ ਆ, ਹੋਰ ਵੀ ਸੱਟਾਂ ਕਾਫੀ ਆ ਜੀ।
ਦੱਸਿਆ ਮੁੰਡੇ ਨੇ ਕੀ ਕਾਰਨ ਆ ਜੀ, ਕਿਹੜੀ ਗੱਲੋਂ ਲੜਾਈ ਹੋਈ ਹੈ? ਕੋਈ ਰੰਜਿਸ਼ ਵਗੈਰਾ?
ਕਾਰਨ ਹਾਂਜੀ ਰੰਜਿਸ਼ ਇਹੀ ਆ, ਉਹ ਇਹ ਕਹਿੰਦਾ ਵੀ ਪੰਚਾਇਤੀ ਚੋਣਾਂ ਹੋਈਆਂ ਸੀ ਅੱਜ ਪਿੱਛੇ ਵੀ, ਉਦੋਂ ਇਹਦੇ ਵਿੱਚੋਂ ਇੱਕ ਗੁਰਜੋਤ ਸਿੰਘ ਮੁੰਡਾ ਹੈ, ਉਹਦਾ ਚਾਚਾ ਚੰਦ ਸਿੰਘ ਉਹ ਪੰਚਾਇਤੀ ਚੋਣਾਂ 'ਚ ਖੜਿਆ ਸੀਗਾ, ਉਹ ਹਾਰ ਗਿਆ। ਉਹ ਇਹ ਕਹਿੰਦਾ ਵੀ ਸਾਨੂੰ ਵੋਟਾਂ ਨਹੀਂ ਪਾਈਆਂ, ਇਹ ਚੀਜ਼ ਦੱਸ ਰਿਹਾ ਜੀ।